ਕੁਝ ਦਿਨ ਪਹਿਲਾਂ ਮੋਹਾਲੀ ਦੇ ਸੋਹਾਣਾ ਵਿੱਚ ਇੱਕ ਕਬੱਡੀ ਟੂਰਨਾਮੈਂਟ ਦੇ ਦੌਰਾਨ ਪ੍ਰਮੋਟਰ ਤੇ ਖਿਡਾਰੀ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ ਦਾ ਸਿਰ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਰਿਪੋਰਟਸ ਦੇ ਮੁਤਾਬਕ ਇਸ ਮਾਮਲੇ 'ਚ ਆਰੋਪੀ ਐਨਕਾਊਂਟਰ 'ਚ ਮਾਰਿਆ ਗਿਆ। ਪੁਲਿਸ ਨੇ ਇਸ ਪੂਰੀ ਘਟਨਾ ਦੇ ਮਾਸਟਰਮਾਈਂਡ ਸਮੇਤ ਇੱਕ ਹੋਰ ਆਰੋਪੀ ਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਬਾਕੀ ਮੁਲਜ਼ਮਾਂ ਦੀ ਪਹਿਚਾਣ ਕਰ ਲਈ ਗਈ ਹੈ। ਇਸ ਸਾਰੇ ਆਪਰੇਸ਼ਨ ਦੇ ਦੌਰਾਨ ਇੱਕ ਪੁਲਿਸ ਕਰਮੀ ਵੀ ਜ਼ਖਮੀ ਹੋਇਆ, ਜਿਨ੍ਹਾਂ ਦਾ ਇਲਾਜ ਹਾਲੇ ਚੱਲ ਰਿਹਾ ਹੈ। ਪਰ ਹੁਣ ਇਸ ਸਾਰੇ ਮਾਮਲੇ ਦੀ ਤਾਜ਼ਾ ਜਾਣਕਾਰੀ ਦਿੱਤੀ ਹੈ ਗੈਂਗਸਟਰ ਡੋਨੀ ਬੱਲ ਨੇ, ਜੋ ਦਾਅਵਾ ਕਰ ਰਿਹਾ ਹੈ ਕਿ ਰਾਣਾ ਬਲਾਚੌਰੀਏ ਨੂੰ ਉਹਨਾਂ ਦੇ ਵੱਲੋਂ ਹੀ ਮਾਰਿਆ ਗਿਆ ਹੈ।
ਰਾਣੇ ਦਾ ਮਰਡਰ ਮੈਂ ਤੁਹਾਨੂੰ ਦੱਸਿਆ, ਮੱਖਣ ਡਿਫਾਲਟਰ ਕਰਨ ਦੋ ਭਰਾ ਸਾਡੇ ਉਹ ਹੀ ਤੇ ਜਾਂ ਅਸੀਂ ਕਰਾਇਆ ਅਸੀਂ ਆ।
ਦਰਅਸਲ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਦੇ ਦੌਰਾਨ ਗੈਂਗਸਟਰ ਡੋਨੀ ਬੱਲ ਨੇ ਦਾਅਵਾ ਕੀਤਾ ਹੈ ਕਿ ਕਬੱਡੀ ਖਿਡਾਰੀ ਰਾਣਾ ਬਲਾਚੌਰੀਏ ਦਾ ਕਤਲ ਉਹਨਾਂ ਦੇ ਵੱਲੋਂ ਹੀ ਕੀਤਾ ਗਿਆ ਹੈ।
ਇਹ ਜੱਗੂ ਦੇ ਕਹਿਣ ਤੇ ਟੀਮਾਂ ਖੜਦਾ ਸੀ ਨਾ, ਇਹ ਆਪੇ ਟੀਮਾਂ ਥੋੜਾ ਕੱਢਦਾ ਸੀ। ਮੈਂ ਵਜ੍ਹਾ ਤੁਹਾਨੂੰ ਦੱਸਣ ਦਿਆ ਕਿ ਇਹ ਜੱਗੂ ਨੂੰ ਫਾਈਨੈਂਸ਼ੀਅਲੀ ਤਗੜਾ ਕਰਨ ਦਿਆ ਸੀ, ਉਹਦੀ ਸਪੋਰਟ ਕਰਦਾ ਸੀ। ਜਿਹੜਾ ਸਾਡੇ ਦੁਸ਼ਮਣ ਨੂੰ ਤਗੜਾ ਕਰੂਗਾ, ਸਪੋਰਟ ਕਰੂਗਾ, ਆਪਾਂ ਮਾਰਾਂਗੇ।
ਇਸ ਸਾਰੀ ਗੱਲਬਾਤ ਦੇ ਦੌਰਾਨ ਗੈਂਗਸਟਰ ਨੇ ਵੱਡੇ ਖੁਲਾਸੇ ਕੀਤੇ ਨੇ। ਡੋਨੀ ਦਾ ਕਹਿਣਾ ਹੈ ਕਿ ਪੁਲਿਸ ਨੇ ਲਾਲੜੂ ਐਨਕਾਊਂਟਰ ਦੇ ਦੌਰਾਨ ਹਰਪਿੰਦਰ ਸਿੰਘ ਉਰਫ ਮਿੱਡੂ ਨੂੰ ਮਾਰ ਦਿੱਤਾ, ਪਰ ਉਸ ਦਾ ਰਾਣਾ ਬਲਾਚੌਰੀਏ ਦੇ ਕਤਲ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਤੇ ਅਸੀਂ ਉਸ ਨੂੰ ਨਹੀਂ ਜਾਣਦੇ।
ਹਰਮਿੰਦਰ ਮਿੱਡੂ ਦੀ ਮੈਂ ਗੱਲ ਭਾਜੀ ਤੁਹਾਡੇ ਨਾਲ ਕਰ ਰਿਹਾ ਕਿ ਹਰਮਿੰਦਰ ਮਿੱਡੂ ਨੂੰ ਮੈਂ ਜਾਣਦਾ ਤੱਕ ਨਹੀਂ ਆ, ਉਹਦਾ ਰਾਣੇ ਬਲਾਚੌਰੀਆ ਦੇ ਵਿੱਚ ਕੀ ਰੋਲ ਹੋ ਗਿਆ?
ਹਾਂ।
ਸਾਡੇ ਦੋਵਾਂ ਭਰਾਵਾਂ ਨੇ ਕੰਮ ਕੀਤਾ, ਇਹ ਮੱਖਣ ਨੇ, ਮੱਖਣ ਅੰਮ੍ਰਿਤਸਰ,
ਹੂੰ
ਡਿਫਾਲਟਰ ਕਰਨ, ਦੋਵਾਂ ਮੁੰਡਿਆਂ ਨੇ ਕੰਮ ਕੀਤਾ। ਆਪਾਂ ਸਪਸ਼ਟ ਲਿਖਿਆ ਨਾ ਮੈਂ ਹਰਪਿੰਦਰ ਮਿੱਡੂ ਨੂੰ ਅੱਜ ਜਾਣਦਾ, ਨਾ ਮੈਂ ਕੱਲ ਜਾਣਦਾ ਸੀ।
ਪਰ ਗੈਂਗਸਟਰ ਡੋਨੀ ਬੱਲ ਨੇ ਇਸ ਗੱਲਬਾਤ ਦੇ ਦੌਰਾਨ ਇਹ ਖੁਦ ਮੰਨਿਆ ਕਿ ਇਸ ਸਾਰੀ ਵਾਰਦਾਤ ਨੂੰ ਅੰਜਾਮ ਉਹਨਾਂ ਦੇ ਸਾਥੀਆਂ ਨੇ ਹੀ ਦਿੱਤਾ ਹੈ। ਉਸਨੇ ਦੋ ਨਾਵਾਂ ਦਾ ਜ਼ਿਕਰ ਇਸ ਸਾਰੀ ਗੱਲਬਾਤ ਦੇ ਦੌਰਾਨ ਕੀਤਾ। ਇਸ ਕਤਲ ਦਾ ਜ਼ਿੰਮੇਵਾਰ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨਾਮ ਦੇ ਦੋ ਵਿਅਕਤੀ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿਣਾ ਹੈ ਗੈਂਗਸਟਰ ਡੋਨੀ ਬੱਲ ਦਾ, ਜਿਸ ਨੇ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਦੇ ਦੌਰਾਨ ਇਹ ਸਾਰੀ ਜਾਣਕਾਰੀ ਦਿੱਤੀ ਹੈ।
ਰਾਣੇ ਦਾ ਮਰਡਰ ਮੈਂ ਤੁਹਾਨੂੰ ਦੱਸਿਆ, ਮੱਖਣ ਡਿਫਾਲਟਰ ਕਰਨ ਦੋ ਭਰਾ ਸਾਡੇ ਉਹ ਹੀ ਤੇ ਜਾਂ ਅਸੀਂ ਕਰਾਇਆ ਅਸੀਂ ਆ।
ਉਸਨੇ ਦਾਅਵਾ ਕੀਤਾ ਹੈ ਕਿ ਹਰਪਿੰਦਰ ਸਿੰਘ ਉਰਫ ਮਿੱਡੂ ਦਾ ਰਾਣਾ ਕਤਲ ਕੇਸ 'ਚ ਇੱਕ ਪਰਸੈਂਟ ਵੀ ਕੋਈ ਲੈਣਾ ਦੇਣਾ ਨਹੀਂ ਹੈ। ਜੇਕਰ ਉਸ ਦਾ ਕੋਈ ਕਸੂਰ ਨਿਕਲਦਾ ਹੈ ਤਾਂ ਪੁਲਿਸ ਜੋ ਵੀ ਕਹੇਗੀ ਉਹ ਸਭ ਅਸੀਂ ਕਰਨ ਲਈ ਤਿਆਰ ਹਾਂ। ਤੇ ਨਾਲ ਹੀ ਉਸਨੇ ਕਿਹਾ ਕਿ ਅਸੀਂ ਇਸ ਕਤਲ ਲਈ ਜ਼ਿੰਮੇਵਾਰ ਵੀ ਹਾਂ।
ਇੱਕ ਪਰਸੈਂਟ ਵੀ ਜੇ ਉਹਨਾਂ ਦਾ ਰੋਲ ਹੋਵੇ ਨਾ ਭਾਜੀ, ਆਪਾਂ ਦੇਣਦਾਰ ਵਾਂ, ਜੋ ਕਵਾਂਗੇ ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਹੂੰ
ਮੈਂ ਨੈਸ਼ਨਲ ਚੈਨਲ ਤੇ ਬੋਲ ਰਿਹਾ ਵਾਂ, ਇੱਕ ਪਰਸੈਂਟ ਵੀ ਜੇ ਉਹਨਾਂ ਦਾ ਰੋਲ ਮੁੰਡਿਆਂ ਦਾ ਕੱਢ ਦੇਣਗੇ ਤੇ ਅਸੀਂ ਜੋ ਤੁਸੀਂ ਸਰਕਾਰ ਜੋ ਪੁਲਿਸ ਕਹੋ ਅਸੀਂ ਉਦਾਂ ਕਰਾਂਗੇ।
ਹੂੰ
ਤੇ ਗੈਂਗਸਟਰ ਨੇ ਇਸ ਵਾਰਤਾ ਦੇ ਦੌਰਾਨ ਇਹ ਵੀ ਦੱਸਿਆ ਕਿ ਰਾਣਾ ਨੇ ਉਹਨਾਂ ਦੇ ਭਰਾਵਾਂ ਨੂੰ ਮਾਰਿਆ, ਇਸ ਲਈ ਅਸੀਂ ਆਪਣਾ ਬਦਲਾ ਲਿਆ।
ਗੈਂਗਸਟਰ ਡੋਨੀ ਬੱਲ ਨੇ ਰਾਣਾ ਬਲਾਚੌਰੀਏ ਬਾਰੇ ਕਿਹਾ ਕਿ ਉਹ ਕੋਈ ਕਬੱਡੀ ਦਾ ਪਲੇਅਰ ਨਹੀਂ ਸੀ ਤੇ ਨਾ ਹੀ ਕੋਈ ਪ੍ਰਮੋਟਰ। ਉਹ ਸਿਰਫ ਲਾਰੈਂਸ ਤੇ ਜੱਗੂ ਦਾ ਕਰਿੰਦਾ ਸੀ ਤੇ ਜੱਗੂ ਦੇ ਕਹਿਣ ਤੇ ਹੀ ਉਹ ਕਬੱਡੀ ਦੀਆਂ ਟੀਮਾਂ ਚਲਾ ਰਿਹਾ ਸੀ।
ਇਹ ਜੱਗੂ ਦੇ ਕਹਿਣ ਤੇ ਟੀਮਾਂ ਖੜਦਾ ਸੀ ਨਾ, ਇਹ ਆਪੇ ਟੀਮਾਂ ਥੋੜਾ ਕੱਢਦਾ ਸੀ। ਮੈਂ ਵਜ੍ਹਾ ਤੁਹਾਨੂੰ ਦੱਸਣ ਦਿਆਂ ਕਿ ਇਹ ਜੱਗੂ ਨੂੰ ਫਾਈਨੈਂਸ਼ੀਅਲੀ ਤਗੜਾ ਕਰਨ ਦਿਆ ਸੀ, ਉਹਦੀ ਸਪੋਰਟ ਕਰਦਾ ਸੀ। ਜਿਹੜਾ ਸਾਡੇ ਦੁਸ਼ਮਣ ਨੂੰ ਤਗੜਾ ਕਰੂਗਾ, ਸਪੋਰਟ ਕਰੂਗਾ, ਆਪਾਂ ਮਾਰਾਂਗੇ।
ਰਾਣੇ ਨੂੰ ਮਾਰਨ ਪਿੱਛੇ ਕਾਰਨ ਪੁੱਛੇ ਜਾਣ ਤੇ ਗੈਂਗਸਟਰ ਨੇ ਕਿਹਾ ਕਿ ਜਿਹੜਾ ਵਿਅਕਤੀ ਸਾਡੇ ਦੁਸ਼ਮਣ ਯਾਨੀ ਜੱਗੂ ਦੀ ਸਪੋਰਟ ਕਰੇਗਾ, ਅਸੀਂ ਉਸ ਨੂੰ ਜਾਨੋਂ ਮਾਰ ਦੇਵਾਂਗੇ। ਤੇ ਨਾਲ ਹੀ ਉਸਨੇ ਇਹ ਵੀ ਕਿਹਾ ਕਿ ਅਸੀਂ ਕਬੱਡੀ ਦੇ ਕਿਸੇ ਦਾ ਵੀ ਕੋਈ ਕੰਟਰੋਲ ਨਹੀਂ ਹੋਣ ਦੇਣਾ ਚਾਹੁੰਦੇ। ਤੇ ਸਿੱਧੇ ਤੌਰ ਤੇ ਉਸਨੇ ਕਿਹਾ ਕਿ ਜੱਗੂ ਦਾ ਕਬੱਡੀ ਦੇ ਉੱਤੇ ਕੰਟਰੋਲ ਹੈ ਤੇ ਜੱਗੂ ਨੂੰ ਇਸ ਖੇਡ ਵਿੱਚ ਇਨਵੋਲਵ ਕਰਨ ਵਾਲੇ ਕੁਝ ਖਿਡਾਰੀ ਤੇ ਪ੍ਰਮੋਟਰ ਹੀ ਹਨ ਤੇ ਉਹ ਖਿਡਾਰੀਆਂ ਨੂੰ ਡਰਾਉਂਦਾ ਤੇ ਧਮਕਾਉਂਦਾ ਵੀ ਹੈ।
ਨਾ ਤੇ ਕੋਈ ਕਬੱਡੀ ਦਾ ਪ੍ਰਮੋਟਰ ਸੀ, ਨਾ ਇਹ ਕਬੱਡੀ ਦਾ ਕੋਈ ਪਲੇਅਰ ਸੀ। ਇਹ ਜੱਗੂ ਦਾ ਕਰਿੰਦਾ ਸੀ ਇੱਕ ਤੇ ਲਾਰੈਂਸ ਦਾ।
ਹੂੰ
ਇਹ ਜੱਗੂ ਦੇ ਇਹਦੇ ਆਖੇ ਪਲੇਅਰ ਨਹੀਂ ਲੱਗਦੇ ਤੇ ਇਹ ਜੱਗੂ ਦੇ ਫੋਨ ਕਰਾਉਂਦਾ ਸੀ ਪਲੇਅਰਾਂ ਨੂੰ, ਆਪਣੀ ਮਰਜ਼ੀ ਨਾਲ ਟੀਮਾਂ ਬਣਾਉਂਦਾ ਸੀ।
ਹੂੰ
ਇਹ ਬੰਦਾ ਕਹਿੰਦਾ ਮੈਂ ਮੋਹਾਲੀ ਦਾ ਡੀਐਸਪੀ ਆ, ਸੋ ਮੈਂ ਚਾਹੂੰ ਉਹ ਹੋਣਾ ਵਾ। ਤੁਸੀਂ ਦੱਸੋ, ਕਲੱਬਾਂ ਵਾਲਿਆਂ ਨੂੰ ਇਹ ਫੋਨ ਕਰਾਉਂਦਾ ਲਾਰੈਂਸ ਕੋ, ਇਹ ਕੋਈ ਪ੍ਰਮੋਟਰ ਥੋੜਾ ਸੀ। ਇਹ ਜੱਗੂ ਦੇ ਕਹਿਣ ਤੇ ਟੀਮਾਂ ਖੜਦਾ ਸੀ ਨਾ, ਇਹ ਆਪੇ ਟੀਮਾਂ ਥੋੜਾ ਕੱਢਦਾ ਸੀ, ਜੱਗੂ ਦੇ ਕਹਿਣ ਤੇ ਖੜਨ ਦਿਆ ਸੀ ਤੇ ਪਲੇਅਰਾਂ ਨੂੰ ਦਬਾਅ ਪਾਉਂਦਾ ਸੀ।
ਨਹੀਂ, ਪਰ ਇਸ ਗੱਲ ਦਾ ਕੀ ਇਸ ਗੱਲ ਦਾ ਕੀ?
ਜਾਣਕਾਰੀ ਦੇ ਮੁਤਾਬਕ ਪੰਜਾਬੀ ਗਾਇਕ ਮਨਕੀਰਤ ਔਲਖ ਨੇ ਵੀ ਇਸ ਟੂਰਨਾਮੈਂਟ ਦੇ ਵਿੱਚ ਪਹੁੰਚਣਾ ਸੀ। ਇਸ ਸੰਬੰਧੀ ਜਦੋਂ ਗੈਂਗਸਟਰ ਨੂੰ ਪੁੱਛਿਆ ਗਿਆ ਕਿ ਮਨਕੀਰਤ ਨੂੰ ਵੀ ਜਾਨ ਦਾ ਖਤਰਾ ਹੈ ਜਾਂ ਨਹੀਂ, ਗੈਂਗਸਟਰ ਨੇ ਸਾਫ਼ ਤੌਰ ਤੇ ਜਵਾਬ ਦਿੰਦੇ ਹੋਏ ਕਿਹਾ ਕਿ ਸਾਡਾ ਮਨਕੀਰਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਜਿਨ੍ਹਾਂ ਨੂੰ ਅਸੀਂ ਖਤਮ ਕਰਨਾ ਹੈ ਉਸ ਵਿੱਚ ਤੇਤੀ ਵਿਅਕਤੀਆਂ ਦੇ ਨਾਮ ਸ਼ਾਮਿਲ ਨੇ ਤੇ ਸਮਾਂ ਆਉਣ ਤੇ ਸਭ ਨੂੰ ਪਤਾ ਲੱਗ ਹੀ ਜਾਣਾ ਹੈ। ਰਾਣਾ ਬਲਾਚੌਰੀਏ ਦੇ ਕਤਲ ਦੀ ਸ਼ਰੇਆਮ ਜ਼ਿੰਮੇਵਾਰੀ ਚੁੱਕਦੇ ਹੋਏ ਗੈਂਗਸਟਰ ਵੱਲੋਂ ਹੋਰ ਵੀ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ ਨੇ।
ਰਾਣੇ ਦਾ ਮਰਡਰ ਮੈਂ ਤੁਹਾਨੂੰ ਦੱਸਿਆ, ਮੱਖਣ ਡਿਫਾਲਟਰ ਕਰਨ ਦੋ ਭਰਾ ਸਾਡੇ ਉਹ ਹੀ ਤੇ ਜਾਂ ਅਸੀਂ ਕਰਾਇਆ ਅਸੀਂ ਆ।
ਹੁਣ ਦੇਖਣਾ ਇਹ ਹੋਵੇਗਾ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ।